ਵੀਰ ਮਸੀਹ ਸਹੋਤਾ ਮੈਂ। ਤੇ ਇਹ ਸੱਚਮੁੱਚ ਹੀ ਬੜੇ ਮਾੜੇ ਹਾਲਾਤ ਨੇ ਜਿਹੜੇ ਇੱਥੋਂ ਦੇ ਨੇ। ਪਾਣੀ ਬਹੁਤ ਆ, ਜਦੋਂ ਦਾ ਹੀ ਰੋਡ ਬਣਿਆ ਵਾ ਉਦੋਂ ਦਾ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਬਹੁਤ ਸਾਰੇ ਸਰਕਾਰਾਂ ਆਉਂਦੀਆਂ ਤੇ ਜਾਂਦੀਆਂ ਨੇ, ਪਰ ਕਲਾਨੌਰ ਦਾ ਬਹੁਤ ਮਾੜਾ ਹਾਲ ਆ ਸਫਾਈ ਦੇ ਤੌਰ ਤੇ, ਪਾਣੀ ਦੇ ਤੌਰ ਤੇ। ਪਾਣੀ ਦਾ ਨਿਕਾਸ ਨਹੀਂ ਹੈ ਔਰ ਜਿੰਨੇ ਵੀ ਲੋਕ ਇੱਥੋਂ ਲੰਘਦੇ ਨੇ, ਇਹ ਲਾਹਨਤ ਹੀ ਪਾ ਕੇ ਜਾਂਦੇ ਨੇ, ਕਿਉਂਕਿ ਇਹ ਇਤਿਹਾਸਿਕ ਜਿਹੜਾ ਵਾ ਕਲਾਨੌਰ ਸ਼ਹਿਰ ਆ, ਜਿਸ ਤਰ੍ਹਾਂ ਸ਼ਿਵ ਜੀ ਦਾ ਮੰਦਿਰ ਆ, ਫਿਰ ਇੱਥੇ ਬਾਬਾ ਬੰਦਾ ਬਹਾਦਰ ਜੀ ਦੀ, ਉਹਨਾਂ ਦੇ ਗੁਰਦੁਆਰਾ ਸਾਹਿਬ ਨੇ, ਬਾਬਾ ਲਾਲ ਜੀ ਦੀ ਜਗ੍ਹਾ ਵਾ ਔਰ ਹੋਰ ਵੀ ਅਕਬਰ ਬਾਦਸ਼ਾਹ ਦਾ ਤਖਤ ਆ। ਕਿੰਨੇ ਇਤਿਹਾਸਕ ਜਿਹੜਾ ਇਹ ਇੱਥੋਂ ਦੀ ਜਗ੍ਹਾ ਵਾ, ਪਰ ਇਹ ਓਨੀ ਖਰਾਬ ਆ। ਕਿੰਨੀ ਵਾਰੀ ਇਹ ਮਾਰਕੀਟ ਨੇ, ਸ਼ਹਿਰ ਵਾਸੀਆਂ ਨੇ ਸਫਾਈ, ਇਹ ਉਹ ਪਾਣੀ ਦੇ ਨਿਕਾਸ ਵਾਸਤੇ ਐਪਲੀਕੇਸ਼ਨਾਂ ਦਿੱਤੀਆਂ ਨੇ, ਪਰ ਕੋਈ ਕਾਰਵਾਈ ਨਹੀਂ। ਅਫਸਰ ਆਉਂਦੇ ਨੇ, ਗੱਡੀ ਤੋਂ ਉਤਰਦੇ ਨੇ, ਹੋ ਕੇ ਚਲੇ ਜਾਂਦੇ ਨੇ, ਆਉਂਦੇ ਨੇ, ਹੋ ਕੇ ਚਲੇ ਜਾਂਦੇ ਨੇ। ਇਸ ਕਰਕੇ ਬੜਾ ਮਾੜਾ ਹਾਲ ਆ। ਅਸੀਂ ਬੇਨਤੀ ਵੀ ਕਰਾਂਗੇ ਭਗਵੰਤ ਮਾਨ ਨੂੰ, ਜੇ ਸਾਡੀ ਇੱਥੋਂ ਜਿਹੜੀ ਇਹ ਸਾਡਾ ਚੈਨਲ ਦੇ ਥਰੂ ਕਿਤੇ ਵੇਖ ਲੈਣ, ਉਹਨਾਂ ਦੇ ਅਧਿਕਾਰੀ ਵੇਖ ਲੈਣ, ਇੱਥੋਂ ਦਾ ਐਮਐਲਏ ਵੇਖ ਲੇ, ਇੱਥੋਂ ਦੇ ਹੋਰ ਉੱਚ ਅਧਿਕਾਰੀ ਵੇਖ ਲੈਣ, ਤੇ ਉਹਨਾਂ ਨੂੰ ਚਾਹੀਦਾ ਕਿ ਸਾਡੀ ਬੇਨਤੀ ਸਵੀਕਾਰ ਕਰੋ ਤੇ ਇਹਦਾ ਕੋਈ ਹੱਲ ਕਰੋ। ਬੜਾ ਮਾੜਾ ਹਾਲ ਆ, ਮੱਛਰ ਬਹੁਤ ਆ, ਦੁਕਾਨਦਾਰ ਬੜੇ ਪਰੇਸ਼ਾਨ ਨੇ। ਸੱਚਮੁੱਚ ਉਹ ਜਦੋਂ ਗਾਹਕ ਨਹੀਂ ਆਉਣਾ ਤੇ ਉਹ ਬੱਚੇ ਰੋਟੀ ਕਿਸ ਤਰ੍ਹਾਂ ਖਾਣਗੇ, ਕਿਰਾਇਆ ਕਿੱਥੋਂ ਦੇਣਗੇ? ਇਸ ਕਰਕੇ ਬਹੁਤ ਮਾੜਾ ਹਾਲ ਆ। ਬੇਨਤੀ ਆ ਸਾਰੇ ਇਹ ਦੁਕਾਨਦਾਰਾਂ ਦੀ ਔਰ ਨਾਲ ਸਾਡੀ ਵੀ ਬੇਨਤੀ ਆ ਹੱਥ ਜੋੜ ਕੇ ਕਿ ਇਹ ਵੱਲ ਖਿਆਲ ਕਰੋ। ਜਿਹੜਾ ਇਹ ਮੱਛਰ ਦੇ ਨਾਲ ਜੇ ਕੋਈ ਬਿਮਾਰ ਹੋ ਜਾਂਦਾ, ਡੇਂਗੂ ਬੁਖਾਰ ਹੋ ਜਾਏਗਾ, ਪਹਿਲਾਂ ਤਾਂ ਗਾਹਕ ਨਹੀਂ ਕੋਈ ਆਉਣ ਡਿਆ, ਤੇ ਜੇ ਗਾਹਕ ਨਹੀਂ ਆਉਣ ਡਿਆ ਤੇ ਫਿਰ ਉਹ ਜਦੋਂ ਡੇਂਗੂ ਬੁਖਾਰ ਹੋ ਜਾਏਗਾ, ਇਲਾਜ ਕਿੱਥੋਂ ਕਰਾਉਣਗੇ? ਐਕਸੀਡੈਂਟ ਬੜੇ ਨੇ, ਟੋਏ ਬੜੇ ਪਏ ਨੇ, ਇੱਥੋਂ ਦੇ ਬੱਚੀਆਂ ਬੱਚੇ ਬਹੁਤ ਡਿੱਗਦੇ ਨੇ। ਇਸ ਕਰਕੇ ਬੜਾ ਮਾੜਾ ਹਾਲ ਆ। ਔਰ ਹੋਰ ਵੀ ਜਿਹੜਾ ਵੱਖ-ਵੱਖ ਜਗ੍ਹਾ ਤੇ ਇਹ ਵੀ ਪਾਣੀ ਖਲੋਂਦਾ ਤੇ ਲੇਕਿਨ ਸ਼ਹਿਰ ਦਾ ਜਦੋਂ ਟੂਰ ਲਾ ਕੇ ਅਫਸਰ ਆਉਣ, ਆਣ ਕੇ ਵੇਖਣ ਤੇ ਪੂਰੇ ਸ਼ਹਿਰ ਦਾ ਜਿਹੜਾ ਵਾ ਸਰਵੇ ਲਾਉਣ ਤੇ ਪਾਣੀ ਕਿੱਥੇ ਕਿੱਥੇ ਆ। ਤਕਰੀਬਨ ਸ਼ਹਿਰ ਦੇ ਚਾਰ ਚੁਫੇਰੇ ਪਾਣੀ ਆ। ਇਸ ਕਰਕੇ ਉਹਨਾਂ ਨੂੰ ਚਾਹੀਦਾ ਕਿ ਇੰਨਾ ਪੈਸਾ ਹੋਣ ਦੇ ਬਾਵਜੂਦ ਵੀ ਕਲਾਨੌਰ ਪੰਚਾਇਤ ਦੇ ਕੋਲ ਕਿੰਨੇ ਏਕੜ ਜ਼ਮੀਨ ਆ, ਪੂਰੇ ਭਾਰਤ ਦੇ ਵਿੱਚ ਸਭ ਤੋਂ ਵੱਧ ਜ਼ਮੀਨ ਜਿਹੜੀ ਆ ਉਹ ਕਲਾਨੌਰ ਕਸਬੇ ਦੀ ਆ, ਪੰਚਾਇਤ ਦੀ। ਪਰ ਲੇਕਿਨ ਸਾਨੂੰ ਇਹ ਅੱਜ ਤੱਕ ਇਹ ਨਹੀਂ ਸਮਝ ਲੱਗੀ, ਸਾਡੀ ਵੀ ਉਮਰ 55-56 ਸਾਲ ਹੋ ਗਈ ਆ, ਕਿ ਇਹ ਪੈਸਾ ਜਾਂਦਾ ਕਿੱਥੇ ਆ ਅਖੀਰ? ਇਹਦਾ ਕੋਈ ਵੀ ਜਿਹੜਾ ਰਿਕਾਰਡ ਪਤਾ ਨਹੀਂ ਲੱਗਦਾ ਪੈਸਾ ਕਿੱਥੇ ਆ। ਇਹ ਇਹੋ ਜਿਹਾ ਹਾਲ ਤੇ ਪਿੰਡਾਂ 'ਚ ਨਹੀਂ ਜਿੱਥੇ 2 ਲੱਖ ਗ੍ਰਾਂਟ ਆਉਂਦੀ ਆ, ਲੇਕਿਨ ਇੱਥੇ ਇੰਨੇ ਏਕੜ ਪੈਲੀ ਆ, ਇੰਨੇ ਕਰੋੜ ਜਿਹੜਾ ਇਹਦਾ ਠੇਕਾ ਮਿਲਦਾ ਪੈਲੀ ਦਾ, ਲੇਕਿਨ ਕੋਈ ਵੀ ਇਹਦਾ ਹੱਲ ਨਹੀਂ। ਇਹ ਪ੍ਰਸ਼ਾਸਨ ਕੋਲੋਂ, ਸਰਕਾਰਾਂ ਕੋਲੋਂ ਬੇਨਤੀ ਆ ਕਿ ਇਹਦਾ ਹੱਲ ਕਰੋ ਹੱਥ ਜੋੜ ਕੇ। ਬਾਈ the ਵੇ ਕੋਈ ਨਹੀਂ ਹੱਲ ਕਰਦੇ, ਇਹ ਜਿਹੜੇ ਮਾਰਕੀਟ ਵਾਲੇ ਨੇ ਕੋਈ ਹੋਰ ਐਕਸ਼ਨ ਲੈ ਸਕਦੇ ਨੇ। ਇਸ ਕਰਕੇ ਰੋਡ ਜਾਮ ਕਰਨ ਦਾ ਵੀ ਉਹ ਅੱਗੇ ਕਹਿ ਰਹੇ ਨੇ, ਪਰ ਇਹ ਚਾਹੀਦਾ ਇਹਨਾਂ ਨੂੰ ਕਿ ਉਹ ਤੋਂ ਪਹਿਲਾਂ ਪਹਿਲਾਂ ਇਹਦਾ ਕੋਈ ਹੱਲ ਕਰਨ, ਕਿਉਂਕਿ ਅਸੀਂ ਵੀ ਰਾਹਗੀਰ ਇੱਥੋਂ ਦੀ ਲੰਘ ਰਹੇ ਹਾਂ, ਇੱਕ ਸ਼ਹਿਰ ਦੇ ਵਸਨੀਕ ਵੀ ਹੈਗੇ ਆ, ਪਰ ਜਦੋਂ ਅਸੀਂ ਵੀ ਲੰਘ ਰਹੇ ਹਾਂ, ਦੇਖਿਆ ਕਿ ਬੜੀ ਭੀੜ ਲੱਗੀ ਆ ਤੇ ਇਹ ਕੀ ਹਾਲ ਹੈ। ਪ੍ਰੈਸ ਰਿਪੋਰਟਰ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ, ਕਿਉਂਕਿ ਇਹਨਾਂ